ਮੱਥੇ ਟੇਕਣ ਲੱਗ ਜਾਂਦੇ ਆ। ਮੈਂ ਕਹਿੰਦਾ ਯਾਦ ਰੱਖੋ, ਜਿਹੜਾ ਤੁਹਾਡੀ ਵੈਲਫੇਅਰ ਲਈ, ਜਿਹੜਾ ਤੁਹਾਡੇ ਲਈ ਖੜਦਾ, ਉਹਨੂੰ ਹਮੇਸ਼ਾ ਗਲ ਨਾਲ ਲਾਓ, ਨਹੀਂ ਤੁਹਾਡੇ ਲਈ ਕਿਸੇ ਨੇ ਬੋਲਿਆ ਨਹੀਂ ਕਰਨਾ। ਮੈਂ ਕਿਸੇ ਨੂੰ ਕਨਫਰੰਟ ਨਹੀਂ ਕਰਦਾ, ਨਾ ਮੈਂ ਹੱਲੇ ਗੁੱਲੇ ਦਾ ਸ਼ੌਕੀਨ ਆ, ਪਰ ਇਹ ਵੀ ਆ ਕਿ ਮੈਂ ਕਦੇ ਡਰਦਾ ਵੀ ਨਹੀਂ ਐਵੇਂ ਵੀ ਜੀ ਆਹ ਨਹੀਂ ਬੋਲਣਾ। ਬੋਲੂੰਗਾ ਮੈਂ ਉਹੀ ਜੋ ਫਾਰਮਰ ਦੀ ਵੈਲਫੇਅਰ, ਜੋ ਫਾਰਮਰ ਦੇ ਪੱਖ 'ਚ ਆ। ਠੀਕ ਆ ਜੀ। ਚੌਕਣਾ ਚੌਕਣਾ ਮਹਿੰਗਾ ਸਮਾਨ ਆ। ਇਹਨਾਂ ਦੀ ਬਦਕਿਸਮਤੀ ਤਾਂ swaraj ਦੀ ਇਹ ਆ ਵੀ ਇਹ ਸਾਲੇ ਸਫਾਈ ਨਹੀਂ ਫੂਕਦੇ ਕਰਦੇ। ਜੇ ਕਿਤੇ ਇਹ ਮਾੜਾ ਜਿਹਾ ਧਿਆਨ ਦੇ ਲੈਣ, ਇਹ ਤਾਂ ਵਿਕਣੇ ਨਾ ਜੇ ਹੁੰਦੀਆਂ ਨੇ। ਜਿਵੇਂ ਆਹ ਸੈਂਸਰ ਆ ਇਹਦਾ ਵੀਰੇ, ਸੌਆਂ 'ਚ ਨੇ ਸੈਂਸਰ ਇਹਦੇ, ਇੰਨੇ ਸਸਤੇ ਨੇ, ਸੌਆਂ 'ਚ, ਹਜ਼ਾਰਾਂ 'ਚ ਨਹੀਂ, ਸੌਆਂ 'ਚ ਸੈਂਸਰ ਨੇ। ਹਾਂਜੀ ਸੋਹਣਿਓ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬੇਨਤੀ ਇਹ ਆ, ਜਿਹੜੀ ਕੱਲ ਆਪਾਂ ਰੀਲ ਪਾਈ ਸੀ ਵੀ swaraj ਨੇ crdi ਨੇ ਕਿਉਂ ਪੈਰ ਲਾਏ ਨੇ। ਵੀਰੇ ਪਹਿਲੀ ਗੱਲ ਮੈਂ ਕਹਿ ਦਾਂ, ਮੇਰਾ ਹੀ ਨਾ ਕਿਸੇ ਨਾਲ ਵਿਰੋਧ ਹੈ, ਨਾ ਮੇਰੇ ਨਾਲ ਕਿਸੇ ਦਾ ਕੋਈ ਲੈਣ ਦੇਣ ਆ। ਮੇਰਾ ਤਾਂ ਇੱਕੋ ਇੱਕ ਉਦੇਸ਼ ਆ, ਫਾਰਮਰ ਵੈਲਫੇਅਰ। ਕੋਈ ਵੀ ਸੱਜਣ ਜੇ ਆਪਣੇ ਟਰੈਕਟਰ ਦਾ ਪਾਰਟਸ ਦੇ ਰੇਟ ਦੱਸਣੇ ਚਾਹੁੰਦਾ ਤਾਂ ਮੋਸਟ welcome ਆ, ਉਹ ਮੈਨੂੰ ਰੇਟ ਭੇਜ ਦੇ, ਮੈਂ ਉਹਦੀ ਵੀ ਵੀਡੀਓ ਪਾ ਦਿੰਦਾ। ਮੈਂ ਨਹੀਂ ਕਹਿੰਦਾ ਕਿਸੇ ਦਾ ਘਾਟਾ, ਕਿਸੇ ਦਾ ਵਾਧਾ, ਕਿਸੇ ਦਾ ਮਾੜਾ, ਕਿਸੇ ਦਾ ਚੰਗਾ, ਪਰ ਫੈਕਟ ਕੀ ਆ, ਸੱਚ ਤੇ ਤਾਂ ਬੋਲਾਂਗੇ। ਮੈਂ ਤਾਂ ਬੋਲੂੰਗਾ, ਕੋਈ ਬੋਲੇ ਡਰਦਾ ਨਾ ਬੋਲੇ ਵੀ ਮੇਰਾ ਚੈਨਲ ਘੱਟ ਚੱਲ ਜੂਗਾ, ਆਪਣਾ ਤਾਂ ਚੱਲੇ ਖੜੇ, ਕਹਾਂਗੇ ਉਹੀ ਜੋ ਫਾਰਮਰ ਦੇ ਹੱਕ 'ਚ ਆ, ਪੱਖ 'ਚ ਆ, ਉਹਦੀ ਵੈਲਫੇਅਰ 'ਚ। Fact of the matter is, ਜਿਹੜੀ ਰੀ ਇਹਦਾ ਰੀਲ ਆਪਾਂ ਕੱਲ ਪਾਈ ਸੀ ਪਾਰਟਸ, ਪਹਿਲਾਂ ਤਾਂ ਮੈਂ ਥੋੜੀ ਜਿਹੀ ਤੁਹਾਨੂੰ ਕਲੈਰਿਟੀ ਦੇ ਦਾਂ। ਕਬਾੜ ਮਾਰਕੀਟ ਦੇ ਵਿੱਚ ਬਹੁਤ ਸਾਰੇ ਟਰੈਕਟਰ ਖੜੇ ਨੇ ਜਿਨ੍ਹਾਂ ਦੀ ਕਿਸੇ ਨੇ ਗਾਰੰਟੀ ਵਾਰੰਟੀ ਵੀ ਨਹੀਂ ਦਿੱਤੀ, ਪਰ ਮੈਂ ਹੈਰਾਨ ਆ ਮੇਰੇ ਫਾਰਮਰਸ ਤੋਂ ਕਿ ਬੋਲਦੇ ਕਿਉਂ ਨਹੀਂ। ਕਾਹਦਾ ਡਰ ਆ? ਕਾਹਦਾ ਡਰ ਹੈ? ਕਾਹਤੇ ਨਹੀਂ ਲੱਤਾਂ ਭਾਰ ਝੱਲਦੀਆਂ? ਜੇ ਕਿਸੇ ਨੇ ਤੁਹਾਨੂੰ ਲੁੱਟਿਆ, ਚਾਹੇ ਉਹ swaraj ਆ, ਮੈਨੂੰ ਬੁਲਾਓ, ਮੈਂ ਬੋਲੂੰਗਾ। ਕਿਉਂ ਨਹੀਂ ਬੋਲਦੇ ਆਪਾਂ? ਜਦੋਂ ਆਪਾਂ ਨਹੀਂ ਕੋਈ ਸੁਣਦਾ ਨਹੀਂ, ਉੱਥੇ ਕਿਉਂ ਨਹੀਂ ਆਪਾਂ ਖੜੇ ਹੁੰਦੇ ਆਪਣੇ ਹੱਕਾਂ ਲਈ? ਸਮਝਦੇ ਹੋ? ਅੱਜ ਦੀ ਜਿਹੜੀ ਵੀਡੀਓ ਆ ਇਹ ਨੌ ਸੌ ਉਣਹੱਤਰ crdi ਹੀ ਕਿਉਂ ਵਿਕਿਆ ਟਰੈਕਟਰ, ਇਹਦੇ ਤੇ ਆ। ਇਹਦੇ ਮੈਂ ਕੱਲੇ ਕੱਲੇ ਪਾਰਟ ਦੀ ਤੁਹਾਨੂੰ ਰੇਟ ਦੱਸੂੰਗਾ ਜਿਹੜਾ crdi ਨਾਲ ਕੰਸਰਨਡ ਆ, ਮਤਲਬ ਰਿਲੇਟਡ ਆ। ਬਾਕੀ ਤਾਂ ਸਾਰਾ ਕੁਝ ਉਹੀ ਆ ਨਾ, ਜਿਹੜਾ crdi ਹੋਣ ਲਈ ਪਾਰਟ ਪਏ ਆ ਉਹਦੇ ਮੈਂ ਰੇਟ ਦੱਸੂੰਗਾ ਤੇ ਇੱਥੋਂ ਕਲੀਅਰ ਹੋਊਗਾ ਵੀ ਕਿੰਨਾ ਕੁ ਇਹਦਾ ਖਰਚ ਹੈ। ਬਹੁਤ ਬੰਦੇ ਮੈਨੂੰ ਕਹੀ ਜਾਂਦੇ ਨੇ ਬਾਈ crdi ਕਿਵੇਂ ਚੱਲਦਾ, ਇਹਨੂੰ ਚੱਲਣ ਨੂੰ ਕੀ ਹੈ, ਇਹਦਾ ਪਾਰਟ ਇਹਦੇ ਉਨੇ ਦੇ ਨੇ, ਮੁਫਤ ਵਾਂਗੂ ਤਾਂ ਸਮਾਨ ਆ। ਫਿਰ ਤੁਸੀਂ ਆਪੋ ਆਪਣੇ ਦੇ ਪਾਇਓ। ਆ ਜਾਓ ਫਿਰ ਟਰੈਕਟਰ। ਲਓ ਵੀਰੇ, ਸਭ ਤੋਂ ਪਹਿਲਾਂ ਆਪਾਂ E C M ਦੀ ਗੱਲ ਕਰ ਲਈਏ। E C M ਕਿੰਨੇ ਦਾ? ਬਾਰਾਂ ਹਜ਼ਾਰ ਰੁਪਏ ਦਾ ਕੁੱਲੇ ਦਾ E C M ਆ। ਕਿਸੇ ਨੂੰ ਚਾਹੀਦਾ ਹੋਇਆ ਦੱਸ ਸਕਦਾ, ਜਿਹਦਾ ਖਰਾਬ ਹੋਇਆ ਉਹਨੂੰ ਕੰਪਨੀ ਵੈਸੇ ਤਾਂ ਗਾਰੰਟੀ 'ਚ ਪਾ ਕੇ ਦਊਗੀ, ਠੀਕ ਆ। ਜੇ ਕਿਸੇ ਨੂੰ ਉਦਾਂ ਲੋੜ ਆ ਤਾਂ ਬਾਰਾਂ ਹਜ਼ਾਰ ਰੁਪਈਆ ਇਹਦੀ E C M ਦੀ ਕੀਮਤ ਆ, swaraj ਦੇ E C M ਦੀ, ਕੁੱਲ ਬਾਰਾਂ ਹਜ਼ਾਰ ਰੁਪਈਆ, ਠੀਕ ਆ ਜੀ। ਹੁਣ ਅੱਗੇ ਆ ਜਾਓ, ਜਿਹੜੇ ਆਪਾਂ ਕਹੀ ਜਾਂਦੇ ਆ ਹਾਏ ਚੂਹਾ ਤਾਰ ਟੁੱਕ ਜੂਗਾ, ਇਹਦਾ ਕੀ ਹੋ ਜੂਗਾ, ਮੈਂ ਕਹਿੰਦਾ ਵੀਰੇ ਜੰਮ ਜੰਮ ਟੁੱਕੇ। ਇਹਦੀ ਅਗਲੀ ਜਿੰਨੀ ਵੀ ਵਾਇਰਿੰਗ ਆ ਸਾਰੀ ਆਹ ਵਾਇਰਿੰਗ ਜਿਹੜੀ ਆ ਮੂਹਰੇ ਤੱਕ ਆਉਂਦੀ ਆ, ਇੱਥੇ ਆ ਮੀਟਰ ਤੱਕ, ਇਹ ਕੁੱਲ ਪੈਂਤੀ ਸੌ ਰੁਪਏ ਦੀ ਵਾਇਰਿੰਗ ਆ, ਕੁੱਲ ਪੈਂਤੀ ਸੌ ਰੁਪਏ ਦੀ ਸਾਰੀ ਆ ਜਿਹੜੀ ਮੂਹਰਲੀ ਵਾਇਰਿੰਗ ਆ। ਕਿਸੇ ਨੇ ਲੈਣੀ ਆ ਤਾਂ ਦੱਸ ਸਕਦਾ। ਜੇ ਤੁਸੀਂ ਕੰਪਲੀਟ ਵਾਇਰਿੰਗ ਪਾਉਣੀ ਆ, ਮੰਨ ਕੇ ਚਲੋ ਆ ਜਿਹੜੀ ਆ ਫੈਂਡਰਾਂ ਤੱਕ ਆ, ਟੇਲ ਲੈਂਪ ਤੱਕ ਆਉਂਦੀ ਆ, ਲਾਈਟਾਂ ਤੱਕ ਆਉਂਦੀ ਆ, ਜਿੰਨੀ ਇਹ ਚ ਟੋਟਲ ਵਾਇਰਿੰਗ ਆ ਉਹ ਕੁੱਲ ਨੌ ਹਜ਼ਾਰ ਰੁਪਏ ਦੀ ਆ। ਠੀਕ ਆ ਜੀ। ਹੁਣ ਤੁਸੀਂ ਆਪਣੇ ਵਾਲਿਆਂ ਦੀਆਂ ਦੱਸ ਦਿਓ ਵੀ ਭਾਈ ਕਿੰਨੇ ਕਿੰਨੇ ਦੀਆਂ ਨੇ, ਪਤਾ ਲੱਗ ਜੂਗਾ। ਮੈਂ ਕਿਸੇ ਦਾ ਇੱਕ ਦਾ ਨਾਂ ਲੈ ਕੇ ਨਹੀਂ ਬੋਲਦਾ, ਮੈਂ ਤਾਂ ਸਾਰਿਆਂ ਦੀ ਗੱਲ ਕਰਦਾ ਜਿਹੜੇ ਆਪਣੇ ਬਲੈਤੀ ਟਰੈਕਟਰ ਨੇ। ਆਪਣੇ ਆਪਣੇ ਦੀ ਦੱਸੋ ਫਾਰਮਰ ਨੂੰ ਵੀ ਵਾਇਰਿੰਗ ਕਿੰਨੇ ਦੀ ਆ, ਕਿਉਂਕਿ ਵਾਇਰਿੰਗ ਤਾਂ ਤੀਏ ਦਿਨ ਚੂਹਾ ਟੁੱਕ ਜਾਂਦਾ। ਠੀਕ ਆ ਜੀ। ਹੁਣ ਆ ਜਾਓ ਸੋਹਣਿਓ, ਆਪਾਂ ਅੱਗੇ ਕੀ ਰਹਿ ਗਿਆ ਜੀ ਆਪਣਾ? ਇੰਜੈਕਟਰ ਦਾ ਰੇਟ ਲਾ ਲਓ। ਇੰਜੈਕਟਰ ਵੀਰੇ ਇਹਦਾ ਬਾਰਾਂ ਹਜ਼ਾਰ ਨੌ ਸੌ ਚੁਰਾਨਵੇਂ ਰੁਪਏ ਦਾ ਇੱਕ ਇੰਜੈਕਟਰ ਆ। ਜੇ ਕਿਸੇ ਨੇ ਲੈਣਾ ਉਹ ਵੀ ਸੰਪਰਕ ਕਰ ਸਕਦਾ। ਠੀਕ ਆ ਜੀ। ਇਹੀ ਮੇਨ ਚੀਜ਼ਾਂ ਨੇ ਇਹਦੇ 'ਚ ਖਰਾਬ ਹੋਣ ਵਾਲੀਆਂ। ਹੋਰ ਜੇ ਹੁੰਦੀਆਂ ਨੇ, ਜੇ ਮਤਲਬ ਜੇ could be ਦਾ ਸਵਾਲ ਆ ਜਾਂਦਾ, ਜੇ ਹੁੰਦੀਆਂ ਨੇ, ਜਿਵੇਂ ਆਹ ਸੈਂਸਰ ਆ, ਇਹਦਾ ਵੀਰੇ ਸੌਆਂ 'ਚ ਨੇ ਸੈਂਸਰ ਇਹਦੇ, ਇੰਨੇ ਸਸਤੇ ਨੇ, ਸੌਆਂ 'ਚ, ਹਜ਼ਾਰਾਂ 'ਚ ਨਹੀਂ, ਸੌਆਂ 'ਚ ਸੈਂਸਰ ਨੇ। ਆਹ ਜਿਹੜਾ ਪਾਵਰ ਪੰਪ ਇਹਦੇ ਲੱਗਿਆ ਵਾ, ਇਹ ਤਾਂ ਉਮਰ ਕਦੇ ਖਰਾਬ ਹੋਣ ਵਾਲੀ ਚੀਜ਼ ਹੀ ਨਹੀਂ। ਜੇ ਖਰਾਬ ਹੋ ਵੀ ਗਿਆ, ਇਹਦੀ ਵੀ ਕੋਈ ਬਹੁਤੀ ਮੁੱਲ ਹੈ ਨਹੀਂ। ਇਹਦਾ ਮੈਨੂੰ ਐਗਜ਼ੈਕਟ ਨਹੀਂ ਪਤਾ, ਮੈਂ ਤਾਂ ਨਹੀਂ ਬੋਲ ਰਿਹਾ। ਇਹ ਵੀ ਦਸ ਹਜ਼ਾਰ ਦੇ ਅਟੇ ਸਟੇ ਆ। ਠੀਕ ਆ ਜੀ। ਇੰਜੈਕਟਰ ਹੋ ਗਏ, E C M ਹੋ ਗਿਆ, ਵਾਇਰਿੰਗ ਹੋ ਗਈ, ਸੈਂਸਰ ਹੋ ਗਏ, ਹੋਰ ਤਾਂ ਵੀਰੇ ਕੁਛ ਰਹਿ ਨਹੀਂ ਗਿਆ, ਹਨਾ। ਇੰਜੈਕਟਰ ਵੀ ਤਾਂ ਉਮਰ ਖਰਾਬ ਨਹੀਂ ਹੁੰਦੇ। ਮੇਨ ਚੀਜ਼ਾਂ ਕੀ ਨੇ? ਵਾਇਰਿੰਗ, E C M ਤੇ ਬਸ ਆਹੀ ਹੈ, ਵਾਇਰਿੰਗ ਤੇ E C M। ਜੇ ਕੋਈ ਵੱਢ ਗਿਆ, ਉਹ ਵੀਰੇ ਕੁੱਲ ਵੀਹੇ ਤੀਹੇ ਦਾ ਖਰਚਾ ਹੈ ਸਾਰੇ, ਕੁੱਲ ਵੀਹੇ ਤੀਹੇ ਦਾ। ਇਹ ਤੋਂ ਵੱਧ ਇੱਕ ਚੀਜ਼ ਰਹਿ ਗਈ ਸੀ, ਆਹ ਜਿਹੜੀ ਰੇਲ ਆ, ਜਿਹਦਾ ਇਹ ਤੋਂ ਨਾਂ ਲਿਖਿਆ ਜਾਂਦਾ ਰੇਲ, ਵੀਰੇ ਇਹਦੀ ਦਸ ਹਜ਼ਾਰ ਰੁਪਏ ਦੀ ਕੁੱਲ ਰੇਲ ਆ। ਜਿਹੜੀ ਆ ਰੇਲ ਆ ਨਾ, ਜ਼ਿਆਦਾਤਰ ਰੇਲ ਹੋ ਜਾਂਦੀ ਆ ਬਹੁਤੇ ਚੱਲ ਕੇ ਟਰੈਕਟਰਾਂ ਦੀ, ਐਸੈਂਟ ਕਾਰ ਦੀ ਬਹੁਤ ਹੁੰਦੀ ਆ, ਦਸ ਹਜ਼ਾਰ ਦੀ ਇਹ ਆ। ਹੁਣ ਤੁਸੀਂ ਲਾ ਲਓ ਵੀ ਸਾਰਾ ਸਮਾਨ ਜਿਹੜਾ C R D I ਚ ਹੁੰਦਾ, ਜੇ ਸਾਰਾ ਹੀ ਬਦਲਣਾ ਪੈ ਜਾਵੇ, ਚਾਲੀ ਤੋਂ ਹੱਦ ਪੰਜਾਹ ਹਜ਼ਾਰ ਰੁਪਏ ਦਾ ਸਮਾਨ ਆ, ਕਿਤੇ ਯਾਰ ਸਾਰਾ ਇੱਕੇ ਦਿਨ ਖਰਾਬ ਹੋ ਜਾਊਗਾ। ਠੀਕ ਆ ਜੀ। ਹੁਣ ਜ਼ਿਮੀਂਦਾਰ ਨੂੰ ਮਾਰ ਕਿੱਥੋਂ ਪੈਂਦੀ ਆ? ਮਾਰ ਪੈਂਦੀ ਆ ਜਦੋਂ ਚੂਹਾ ਕੁਤਰ ਜਾਂਦਾ ਵਾਇਰਿੰਗ। ਮਾੜੀ ਜੀ ਪੁੱਛ ਕੇ ਆਇਓ ਵੀ ਕਿੰਨੇ ਕਿੰਨੇ ਦੀ ਵਾਇਰਿੰਗ ਆ, ਫਿਰ ਪਤਾ ਲੱਗਦਾ। ਹੁਣ ਅੱਗੇ ਇਹ ਮੈਂ ਐਡ ਆਨ ਮੈਂ ਕਰੂੰਗਾ ਵੀ ਜਿਹੜੀਆਂ ਇਹ ਚੀਜ਼ਾਂ ਨੇ, ਇਹ ਤਾਂ ਕੰਪਨੀ ਆਪ ਨਹੀਂ ਬਣਾਉਂਦੀ, ਆਲਮੋਸਟ ਆਲਮੋਸਟ ਸਾਰੀਆਂ ਕੰਪਨੀਆਂ ਬਾਹਰੋਂ ਲੈਂਦੀਆਂ ਨੇ। ਮੈਂ ਤੁਹਾਨੂੰ ਲੁੱਟ ਦਾ ਸੀਨ ਦੱਸਦਾ, ਆਹ ਸਾਰੀਆਂ ਕੰਪਨੀਆਂ ਪੰਪ ਬਾਹਰੋਂ ਲੈਂਦੀਆਂ ਨੇ। ਜੇ ਕੋਈ ਮਹਿੰਗਾ ਲਾਉਂਦੀ ਆ, ਅਗਲੇ ਦੀ ਪ੍ਰੋਬਲਮ ਆ ਯਾਰ, ਇੱਕ ਉਹ ਤਾਂ ਅਗਲੇ ਨੇ ਸੋਚਣਾ ਨਾ ਵੀ ਮੈਂ ਫਾਰਮਰ ਬਾਰੇ ਸੋਚਣਾ ਜਾਂ ਨਹੀਂ ਸੋਚਣਾ। ਆਹ ਪੰਪ ਆ ਸਾਰੇ ਬਾਹਰੋਂ ਲਾਉਂਦੇ ਨੇ, ਠੀਕ ਆ, ਪਰ ਟਰੈਕਟਰ ਤੇ ਲੱਗ ਕੇ ਕਾਹਤੇ ਮਹਿੰਗਾ ਹੋ ਜਾਂਦਾ? ਇਹੀ ਤਾਂ ਲੁੱਟ ਦਾ ਤਰੀਕਾ ਹੈ। ਇਹ ਤਾਂ ਕੋਈ ਕੰਪਨੀ ਆਪ ਨਹੀਂ ਬਣਾਉਂਦੀ। ਇੰਜੈਕਟਰ ਮਾਈਕੋ ਬੋਚ ਬਣਾਉਂਦਾ ਆ, ਪੰਪ ਮਾਈਕੋ ਬੋਚ ਬਣਾਉਂਦਾ, E C M ਸਾਰੀਆਂ ਬਾਹਰਲੀਆਂ ਕੰਪਨੀਆਂ ਨੇ, ਠੀਕ ਆ, ਇੰਜੈਕਟਰ ਸਾਰੀਆਂ ਬਾਹਰਲੀਆਂ ਕੰਪਨੀਆਂ ਨੇ, ਕੋਈ ਕੰਪਨੀ ਆਪ ਨਹੀਂ ਬਣਾ ਰਹੀ, ਨਾ swaraj ਬਣਾਵੇ, ਨਾ ਜੇਡੀ ਬਣਾਵੇ, ਨਾ ਹੋਲੈਂਡ ਬਣਾਵੇ, ਨਾ ਕੇਸ ਬਣਾਵੇ, ਨਾ ਫੈਂਡੈਂਟ ਬਣਾਵੇ, ਕੋਈ ਨਹੀਂ ਬਣਾਉਂਦੀ।
ਫਿਰ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਟਰੈਕਟਰ ਤੇ ਲੱਗ ਕੇ ਉਹਨਾਂ ਵਾਲੇ ਦਾ ਕਾਹਤੇ ਮਹਿੰਗਾ ਹੋ ਜਾਂਦਾ। ਇਹਦਾ ਮਤਲਬ ਇਹ ਨਹੀਂ ਹੈਗਾ ਵੀਰੇ ਉਹ ਮਹਿੰਗਾ ਲਾਉਂਦੇ ਨੇ, ਇਹੀ ਤਾਂ ਲੁੱਟਣ ਦਾ ਤਰੀਕਾ ਹੈ ਕੰਪਨੀਆਂ ਦਾ। ਹੁਣ ਅਮਰੀਕਾ 'ਚ ਕੀ ਹੋਇਆ, ਐਦਾਂ ਲੁੱਟਿਆ ਫਾਰਮਰ। ਸੋ ਮੈਂ ਇਹ ਅਪੀਲ ਕਰਦਾ, C R D I S R D I ਤੋਂ ਬਿਲਕੁਲ ਨਾ ਡਰੋ। ਤੁਸੀਂ ਨੌ ਸੌ ਉਣਹੱਤਰ C R D I ਨੂੰ ਇੱਕ ਪਾਸੇ ਚਲਾਓ, ਇੱਕ ਪਾਸੇ swaraj ਅੱਠ ਸੌ ਪਚਵੰਜਾ ਨੂੰ ਚਲਾਓ। ਜੇ C R D I ਕਰਕੇ ਕੋਈ ਪਾਰਟਸ ਤੁਹਾਨੂੰ ਮਹਿੰਗੇ ਲੱਗਦੇ ਨੇ ਤਾਂ ਉਹਦਾ ਜ਼ਿੰਮੇਵਾਰ ਮੈਂ ਆ। ਹੁਣ ਇਹਨੂੰ ਕੰਪੇਅਰ ਕਰ ਲਓ ਆਪਾਂ D I tractor ਨਾਲ, ਕਿੰਨੇ ਕੁ ਦਾ ਵੀਰੇ ਫਰਕ ਆ? ਇੱਕ ਇੰਜੈਕਟਰ ਹੀ ਮਹਿੰਗਾ ਹੈ, ਹੋਰ ਤਾਂ ਕੁਝ ਮਹਿੰਗਾ ਨਹੀਂ। ਇੰਜੈਕਟਰ ਦਾ ਲਾ ਲਓ ਤਿੰਨ ਹਜ਼ਾਰ ਦੀ ਨਿਊਜ਼ਲ, ਤਿੰਨ ਚਾਰ ਹਜ਼ਾਰ ਦੀ ਤਾਂ ਦੂਏ ਦੀ ਵੀ ਆ। ਬਾਰਾਂ ਪੰਦਰਾਂ ਹਜ਼ਾਰ ਦੀਆਂ ਨਿਊਜ਼ਲਾਂ ਤਾਂ ਜੇ ਨਵੀਆਂ ਲੈਣ ਆਪਾਂ ਤੁਰੀਏ ਉਹਦੀਆਂ ਮੈਨੇ ਇਹਦੀਆਂ ਕਿੰਨੀ ਦੀਆਂ ਨੇ? ਤੀਹ ਤੇ ਪੈਂਤੀ ਹਜ਼ਾਰ ਦੀਆਂ, ਉਹ ਵੀ ਤਾਂ ਉਮਰ ਕਦੇ ਉਹਨੇ ਖਰਾਬ ਨਹੀਂ ਹੋਣਾ। ਆਹ ਪੰਪ ਦਾ ਆਲਮੋਸਟ ਸੇਮ ਰੇਟ ਆ, ਵਾਇਰਿੰਗ ਇਹਦੀ ਡੀ I ਜਿੰਨੀ ਆ। ਵੀਰੇ ਇਹ ਰੀਜ਼ਨ ਆ, ਇਸ ਕਰਕੇ ਟਰੈਕਟਰ ਵਿਕਦੇ ਨੇ। ਮੈਂ ਤੁਹਾਨੂੰ ਬਾਰ-ਬਾਰ ਅਪੀਲ ਕਰਦਾ, ਜਿਹੜੇ ਇੱਥੋਂ ਕੰਪਨੀਆਂ ਬਣਾ ਕੇ ਆਊਟਸੋਰਸ ਕਰਦੀਆਂ ਨੇ ਨਾ, ਉਰੇ ਬਣਦਾ ਬਹੁਤੀ ਬਲੈਤੀ ਕੰਪਨੀਆਂ ਦਾ ਟਰੈਕਟਰ। ਅਫਰੀਕਾ 'ਚ ਪੰਤਾਲੀ ਪੰਤਾਲੀ ਪੰਜਾਹ ਪੰਜਾਹ ਹਜ਼ਾਰ ਡਾਲਰ ਦਾ ਠੋਕਦੇ ਨੇ ਵਿਚਾਰਿਆਂ ਨੂੰ, ਫਾਰਮਰਸ ਨੂੰ ਪੰਜਾਹ ਪੰਜਾਹ ਹਜ਼ਾਰ ਡਾਲਰ ਦਾ, ਠੀਕ ਆ। ਸੋ C R D I ਤੋਂ ਮੇਰਾ ਭਰਾ ਕੋਈ ਨਾ ਡਰੋ, ਡਰੋ ਆਪਣੇ ਬ੍ਰਾਂਡ ਤੋਂ। ਫੇਰ ਤੁਸੀਂ ਕਹਿ ਦਿੰਦੇ ਹੋ ਇਹ ਤਾਂ ਜੀ ਉਹਦਾ ਜੀ ਬ੍ਰਾਂਡ ਆ, ਇਹ ਤਾਂ ਜੀ ਪੰਜਾਹ ਸਾਲ ਖਰਾਬ ਨਹੀਂ ਹੁੰਦਾ, ਉਹਦੇ ਤੇ ਵੀ ਗੱਲ ਕਰ ਲਓ। ਵੀਰੇ ਜਿੰਨੀਆਂ ਵੀ ਕੰਪਨੀਆਂ ਦਾ C R D ਦਾ ਸਮਾਨ ਆ, ਸਾਰੀ ਕੰਪਨੀ ਇੱਕ ਹੈ। ਮਾਈਕੋ ਵਾਚ ਆ, ਡੈਲ ਐਫ I ਆ। ਇਹ ਹੁਣ ਅਗਲੇ ਨੇ ਸੋਚਣਾ ਵੀ ਤੁਸੀਂ ਮਹਿੰਗਾ ਕਿਹੜਾ, ਕਿੰਨਾ ਕੁ ਮਹਿੰਗਾ ਲਾਉਣਾ। ਕੁਆਲਿਟੀ ਇਹਨਾਂ ਦੀ ਸੇਮ ਆ, ਇਹਨਾਂ ਦੀ ਲਾਈਫ ਤੇ ਰਿਲਾਇਬਿਲਟੀ ਬਿਲਕੁਲ ਸੇਮ ਆ, ਕੋਈ ਲਾਈਫ ਤੇ ਰਿਲਾਇਬਿਲਟੀ ਦਾ ਫਰਕ ਨਹੀਂ। ਪਿੱਛੋਂ ਤਾਂ ਟਰੈਕਟਰ 'ਚ ਫਰਕ ਹੀ ਕੋਈ ਨਹੀਂ ਹੁੰਦਾ। ਇਹ ਤਰੀਕੇ ਨੇ ਲੁੱਟਣ ਦੇ, ਐਦਾਂ ਹੀ ਕੰਬਾਈਨਾਂ 'ਚ ਕਰਦੇ ਆ, ਐਦਾਂ ਹੀ ਹੋਰ ਚੀਜ਼ਾਂ 'ਚ ਕਰਦੇ ਆ, ਸਾਰੇ ਪਾਸੇ ਹੀ। ਇੱਕ ਦਿਨ ਕੰਬਾਈਨਾਂ ਦੀ ਵੀ ਰੀਲ ਪਾਉਣੀ, ਵੀਡੀਓ ਬਣਾਵਾਂਗੇ ਵੀ ਕੀ ਫਰਕ ਆ ਬਲੈਤੀ ਔਰ ਉਰੇ ਵਾਲੀਆਂ ਕੰਬਾਈਨਾਂ 'ਚ, ਕੀ ਉਹਨਾਂ ਦੀ ਫੰਕਸ਼ਨਿੰਗ ਆ, ਕਿਵੇਂ ਉਹਨਾਂ ਦਾ ਕੰਮ ਕਰਨ ਦਾ ਤਰੀਕਾ ਹੈ, ਠੀਕ ਆ ਜੀ। ਸੋ ਹੁਣ ਮੇਰੀ ਸਾਰੇ ਵੀਰਾਂ ਨੂੰ ਅਪੀਲ ਆ, ਮੇਰੀ ਕਿਸੇ ਨਾਲ ਕੋਈ ਵਿਰੋਧਤਾ ਨਹੀਂ। ਜਿੱਦਣ swaraj ਕੋਈ ਚੀਮੀ ਕਰਦਾ, ਮੈਂ ਠੋਕ ਕੇ ਇਹਦੀ ਵੀ ਉਨਾ ਹੀ ਤਵਾ ਲੱਗਦਾ, ਇਹਦੇ ਤੇ ਕਦੇ ਘੱਟ ਨਹੀਂ ਲੱਗਿਆ। ਹੁਣ ਅੱਠ ਸੌ ਪਚਵੰਜਾ ਤੇ ਵੀ ਲਾ ਕੇ ਹਟਿਆ, ਇਹ ਸਫਾਈ ਨਹੀਂ ਕਰਦੇ, ਇਹਦੇ ਤੇ ਵੀ ਲਾ ਕੇ ਹਟੇ ਆ। ਪਰ ਜਿਹੜੀਆਂ ਮੇਨ ਚੀਜ਼ਾਂ ਨੇ ਉਹ ਇੰਡੀਅਨ ਕੰਪਨੀਆਂ ਫੇਰ ਵੀ ਆਪਣਾ ਖਿਆਲ ਰੱਖਦੀਆਂ ਨੇ। ਜੇ ਨਾ ਹੋਣ ਨਾ, ਜੇਬਾਂ ਪਾੜ ਕੇ ਲੈ ਜਾਣ, ਆਪਾਂ ਮਸ਼ੀਨਰੀ ਲੈਣ ਜੋਗੇ ਨਹੀਂ ਰਹਿਣੇ। ਇਹ ਤਾਂ ਇਹਨਾਂ ਦਾ ਥੈਂਕਫੁਲ ਹੋਇਆ ਕਰੋ। ਹਰ ਫੀਲਡ 'ਚ ਆਪਣੀਆਂ ਲੋਕਲ ਕੰਪਨੀਆਂ ਬਹੁਤ ਵਧੀਆ ਨੇ ਯਾਰ। ਆਫਟਰ ਸੇਲ ਅਕਸਰ ਨੂੰ ਸਮਾਨ ਤਾਂ ਸਭ ਦਾ ਹੀ ਚੇਂਜ ਹੋਣਾ ਹੈ, ਇਹ ਤਾਂ ਨਹੀਂ ਵੀ ਕੋਈ ਲਾਈਫ ਟਾਈਮ ਗਾਰੰਟੀ ਵਾਰੰਟੀ ਅਗਲੇ ਨੇ ਲਿਖ ਕੇ ਦੇਤੀ ਤੁਹਾਨੂੰ, ਠੀਕ ਆ ਜੀ। ਸੋ ਜਿਹੜਾ C R D ਵਾਲਾ ਸਮਾਨ ਆ, ਆਹੀ ਵੀ ਰਿਹਾ ਸਮਾਨ ਹੈ, ਹੋਰ ਕੋਈ ਬਹੁਤਾ ਮੋਟਾ ਸਮਾਨ ਨਹੀਂ, ਚਾਰ ਪੰਜ ਮੇਨ ਚੀਜ਼ਾਂ ਨੇ, ਠੀਕ ਆ। ਇਹ ਹੁਣ ਤੁਸੀਂ ਆਪੋ ਆਪਣੇ ਦਾ ਸਾਰਿਆਂ ਦਾ ਮੈਂ ਅਪੀਲ ਕਰਦਾ ਫਾਰਮਰਸ ਨੂੰ ਵੀ ਜਿਨ੍ਹਾਂ ਕੋਲ ਟਰੈਕਟਰ ਨੇ, ਜਾਓ ਆਪਣੇ ਆਪਣੇ ਡੀਲਰਾਂ ਕੋਲ, ਇਹਦੇ ਤੋਂ ਕਿਸੇ ਦਾ ਸਸਤਾ ਹੋਊਗਾ ਤਾਂ ਮੈਂ ਉਹਦੀ ਸਿਫਤ ਕਰੂੰਗਾ।
ਜੇ ਇਹਦੇ ਤੋਂ ਕੋਈ ਸਸਤਾ ਲਾ ਕੇ ਦਿੰਦੀ ਆ ਤਾਂ ਮੈਂ ਬਿਲਕੁਲ ਉਹ ਟਰੈਕਟਰ ਦੀ ਵੀਡੀਓ ਵੀ ਬਣਾਉਂਗਾ ਵੀ ਬਾਈ ਜੀ ਦੇਖੋ, swaraj ਇੱਥੇ ਫਾਰਮਰਸ ਨਾਲ ਧੱਕਾ ਕਰਦਾ, ਆਹ ਕੰਪਨੀ ਦਾ ਸਮਾਨ ਸਸਤਾ, ਉਹ ਟਰੈਕਟਰ ਆ, ਤੁਸੀਂ ਉਹਨੂੰ ਪ੍ਰੈਫਰ ਕਰੋ। ਮੈਂ ਬਿਲਕੁਲ ਨਹੀਂ ਕਹਿੰਦਾ ਵੀ swaraj ਲਓ, ਜਿਹੜਾ ਤੁਹਾਡਾ ਦਿਲ ਕਰਦਾ ਬਾਈ ਜੀ ਉਹ ਲਓ, ਠੀਕ ਆ। ਇਹ ਤਾਂ ਸੱਚ ਕੌੜਾ ਹੈ, ਜਿਹੜਾ ਬੋਲਦਾ ਬਸ ਉਹ ਚੁੱਭੀ ਜਾਂਦਾ। ਇਹ ਅੱਜ ਦਾ ਨਹੀਂ ਹੁੰਦਾ ਆਇਆ, ਇਹ ਤਾਂ ਉੱਨੀ ਸੌ ਸੰਤਾਲੀ ਦਾ ਹੀ ਹੁੰਦਾ ਆਇਆ। ਮਹਾਰਾਜਾ ਰਣਜੀਤ ਸਿੰਘ ਦਾ ਵਿਚਾਰਿਆਂ ਦਾ ਕੀ ਕਸੂਰ ਸੀ? ਆਹੀ ਕਸੂਰ ਸੀ ਵੀ ਲੀਨੀਐਂਟ ਸੀ, ਭਲਾ ਕਰਦਾ ਸੀ। ਇਹ ਜੇ ਕੋਈ ਭਲੇ ਦੀ ਗੱਲ ਕਰਦਾ ਇੱਥੇ ਵੀਰੇ ਪੁੱਠੇ ਪੈਂਦੇ ਆ ਲੋਕ, ਠੀਕ ਆ ਜੀ। ਲਾਈਫ ਦੀ ਰਿਲਾਇਬਿਲਟੀ ਦੀ ਗੱਲ ਕਰ ਲਿਓ, ਚੌਗਣਾ ਨਹੀਂ ਕੋਈ ਚੱਲਦਾ। ਆਲਮੋਸਟ ਜਿੰਨੇ ਟਰੈਕਟਰ ਨੇ ਸਾਰਿਆਂ ਦੀ ਲਾਈਫ ਸੇਮ ਆ, ਕੋਈ ਕਿਸੇ ਦਾ ਇੰਜਣ ਚਾਰ ਗੁਣਾ ਦਸ ਗੁਣਾ ਨਹੀਂ ਬ੍ਰਦਰ ਚੱਲਦਾ। ਇਹ ਸਿਰਫ ਬ੍ਰਾਂਡ ਕੌਨਸ਼ੀਅਸਨੈਸ ਆ, ਚਿੱਟੀ ਚਮੜੀ ਤੋਂ ਆਪਾਂ ਡਰਦੇ ਆ, ਠੀਕ ਆ। ਇਜ਼ਰਾਈਲ 'ਚ ਵੜ ਕੇ ਦਿਖਾਉਣ ਕਦੇ ਫਿਰ ਬ੍ਰਿਟਿਸ਼ਰ। ਇਹ ਤਾਂ ਆਪਾਂ ਜਦੋਂ ਇੱਥੇ ਕੋਈ ਗੋਰਾ ਆਉਂਦਾ ਨਾ, ਆਹ ਅੰਗਰੇਜ਼ਣ ਆ ਗਈ, ਗੋਰਾ ਆ ਗਿਆ। ਇਜ਼ਰਾਈਲ 'ਚ ਅੱਜ ਵੀ welcome ਨਹੀਂ ਹੁੰਦੀ ਰਾਇਲ ਫੈਮਿਲੀ, ਅੱਜ ਤੱਕ ਕਦੇ ਗਏ ਆ? ਉਹ ਭੁੱਲੇ ਹੀ ਨਹੀਂ ਆਪਣੇ ਦੁੱਖ। ਆਪਾਂ ਭੁੱਲ ਜਾਂਦੇ ਆ ਤੀਏ ਦਿਨ, ਹਨਾ। ਵੈਸਟ ਬੰਗਾਲ 'ਚ ਅੱਜ ਤੱਕ ਕਾਂਗਰਸ ਪਾਰਟੀ ਨਹੀਂ ਵੜਨ ਦਿੱਤੀ ਉਹਨਾਂ ਨੇ, ਆਪਾਂ ਤੀਏ ਦਿਨ ਮੱਥੇ ਟੇਕਣ ਲੱਗ ਜਾਂਦੇ ਆ। ਮੈਂ ਕਹਿੰਦਾ ਯਾਦ ਰੱਖੋ, ਜਿਹੜਾ ਤੁਹਾਡੀ ਵੈਲਫੇਅਰ ਲਈ, ਜਿਹੜਾ ਤੁਹਾਡੇ ਲਈ ਖੜਦਾ, ਉਹਨੂੰ ਹਮੇਸ਼ਾ ਗਲ ਨਾਲ ਲਾਓ, ਨਹੀਂ ਤੁਹਾਡੇ ਲਈ ਕਿਸੇ ਨੇ ਬੋਲਿਆ ਨਹੀਂ ਕਰਨਾ। ਮੈਂ ਕਿਸੇ ਨੂੰ ਕਨਫਰੰਟ ਨਹੀਂ ਕਰਦਾ, ਨਾ ਮੈਂ ਹੱਲੇ ਗੁੱਲੇ ਦਾ ਸ਼ੌਕੀਨ ਆ, ਪਰ ਇਹ ਵੀ ਆ ਕਿ ਮੈਂ ਕਦੇ ਡਰਦਾ ਵੀ ਨਹੀਂ ਐਵੇਂ ਵੀ ਜੀ ਆਹ ਨਹੀਂ ਬੋਲਣਾ। ਬੋਲੂੰਗਾ ਮੈਂ ਉਹੀ ਜੋ ਫਾਰਮਰ ਦੀ ਵੈਲਫੇਅਰ, ਜੋ ਫਾਰਮਰ ਦੇ ਪੱਖ 'ਚ, ਠੀਕ ਆ ਜੀ। ਹੋਰ ਜੇ ਕੋਈ ਸਮਾਨ ਰਹਿ ਗਿਆ ਆਪਾਂ ਫੇਰ ਗੱਲ ਕਰ ਲਾਂਗੇ। ਵੀਰੇ ਕੋਈ ਡਰੋ ਨਾ, ਇਹਦੀ ਮੈਂ ਜ਼ਿੰਮੇਵਾਰੀ ਲੈਣਾ। swaraj C R D A ਜੰਮ ਕੇ ਲਓ, ਬਿਲਕੁਲ ਨਹੀਂ ਤੁਸੀਂ ਡਰਨਾ ਵੀ ਚੂਹਾ ਵੜ ਜੂ, ਫਲਾਣਾ ਵੜ ਜੂ। ਪੈਂਤੀ ਸੌ ਦੀ ਆ, ਜਦੋਂ ਮਰਜ਼ੀ ਡੀਲਰ ਤੋਂ ਲੈ ਕੇ ਪਵਾ ਲਿਓ। ਅਗਲੀ ਗੱਲ ਆ ਗਈ ਗਰੰਟੀ ਵਾਰੰਟੀ ਦੀ। ਜੇ C R D ਚ ਕਿਸੇ ਨੇ ਗਰੰਟੀ ਵਾਰੰਟੀ ਦਿੱਤੀ ਆ ਤਾਂ ਉਹ ਕੱਲਾ swaraj ਆ, ਜਿਹੜਾ ਤੁਹਾਡੇ ਇੱਕ ਘੰਟੇ 'ਚ, ਦੋ ਘੰਟੇ 'ਚ ਤੁਹਾਡੇ ਦਰ ਤੇ ਆ ਖੜਦਾ। ਕਿਸੇ ਵੀ ਕੰਪਨੀ ਨੇ, ਮੈਂ ਨਾਂ ਨਹੀਂ ਲੈਣਾ, ਚੀਕਾਂ ਮਾਰਦੇ ਆ ਫਾਰਮਰ, ਪੁੱਛ ਨਹੀਂ ਰਹੇ C R D 'ਚ। ਮੈਨੂੰ ਨਹੀਂ ਪਤਾ ਕਿਉਂ ਨਹੀਂ ਪੁੱਛ ਰਹੇ। ਤੇ ਮੈਂ ਫਾਰਮਰ ਨੂੰ ਅਪੀਲ ਕਰਦਾ ਕਿ ਪ੍ਰੈਸ਼ਰ ਬਣਾਓ, ਜੇ ਤੁਹਾਨੂੰ ਕੋਈ ਤੰਗ ਕਰਦਾ ਆਪਣੇ ਹੱਕ ਲੈਣੇ ਸਿੱਖੋ। ਜੇ swaraj ਤੁਹਾਨੂੰ ਤੰਗ ਕਰਦਾ ਮੈਨੂੰ ਦੱਸੋ, ਮੈਂ ਇਹਨਾਂ ਦੀ ਵੀਡੀਓ ਵੀ ਪਾਉਂਗਾ, ਰੀਲ ਵੀ ਪਾਉਂਗਾ, ਤਵਾ ਵੀ ਲਾਉਂਗਾ ਕਿ ਤੁਸੀਂ ਇੱਥੇ ਗਲਤ ਹੋ। ਕੀ ਮੈਟਰ ਕਰਦੀ ਆ ਯਾਰ ਸਫਾਈ ਜਾਂ ਤੁਹਾਡਾ ਤਿੱਗਣਾ ਤਿੱਗਣਾ ਚੌਗਣਾ ਚੌਗਣਾ ਮਹਿੰਗਾ ਸਮਾਨ ਹੈ। ਇਹਨਾਂ ਦੀ ਬਦਕਿਸਮਤੀ ਤਾਂ swaraj ਦੀ ਇਹ ਆ ਵੀ ਇਹ ਸਾਲੇ ਸਫਾਈ ਨਹੀਂ ਫੂਕਦੇ ਕਰਦੇ। ਜੇ ਕਿਤੇ ਇਹ ਮਾੜਾ ਜਿਹਾ ਧਿਆਨ ਦੇ ਲੈਣ, ਇਹ ਤਾਂ ਵਿਕਣੇ ਨਾ ਦੇਣ ਕਿਸੇ ਨੂੰ। ਸੋ ਆਹ ਫਰਕ ਆ ਮੇਰਾ ਵੀਰ, ਇਹਦੇ ਤੋਂ ਕੋਈ ਨਾ ਡਰੋ। ਜੇ ਸਾਰਾ ਹੀ ਸਮਾਨ ਖਰਾਬ ਹੋ ਗਿਆ ਚਾਲੀ ਪੰਜਾਹ ਹਜ਼ਾਰ ਦਾ ਸਾਰਾ A to Z, ਵੈਸੇ ਉਹ ਹੁੰਦਾ ਨਹੀਂ, ਜੇ ਇੱਕ ਅੱਧਾ ਪਾਰਟ ਖਰਾਬ ਹੋ ਗਿਆ ਦਸ ਬਾਰਾਂ ਹਜ਼ਾਰ ਤੁਹਾਡਾ ਟਰੈਕਟਰ ਸਿੱਧਾ ਹੋ ਜਾਣਾ, ਬਿਲਕੁਲ ਨਹੀਂ ਘਬਰਾਉਣਾ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।